ਉਸ ਜ਼ਮਾਨੇ ਦੇ ਵਿੱਚ ਰਮਨ ਜੀ, ਕੈਮਰੇ ਪ੍ਰਤੀ ਵੀ ਲੋਕ ਬੜੇ ਸ਼ਾਈ ਹੁੰਦੇ ਸੀ ਕਿ ਕੈਮਰੇ ਦੇ ਅੱਗੇ ਆਉਣਾ ਜਾਂ ਫਿਰ ਤਸਵੀਰ ਲੋਕਾਂ ਦੇ ਸਾਹਮਣੇ ਆਉਣੀ, ਲੋਕਾਂ ਨੂੰ ਬੜਾ ਹਿਚਕਚਾਹਟ ਹੁੰਦੀ ਸੀ।
ਹੂੰ
ਅੱਜ ਤੇ ਜ਼ਮਾਨੇ ਜਿਹੜੇ ਨੇ ਬਦਲ ਗਏ ਨੇ।
ਹੂੰ
ਤੁਹਾਨੂੰ ਨਹੀਂ ਸੀ ਇੱਦਾਂ ਹੋਇਆ ਕਿ ਕੈਮਰੇ ਦੇ ਮੂਹਰੇ ਆਉਣਾ ਵਾ ਕਿਵੇਂ ਦੀ?
ਵਕਤ ਔਖਾ ਸੀ। ਜੇ ਫਿਕਸ ਜਿਹਾ ਹੁੰਦਾ ਸੀ ਜੇ ਸਟੂਡੀਓ ਕੈਮਰਾ ਨਾ, ਅਸੀਂ ਕੋਈ ਬਹੁਤ ਜ਼ਿਆਦਾ ਆਊਟਡੋਰ ਨਹੀਂ ਸੀ ਜਾਂਦੇ ਨਾ। ਵਿਦ ਅੱਜ ਕੱਲ੍ਹ ਜਿਵੇਂ ਮਾਈਕ ਲੈ ਕੇ ਰਿਪੋਰਟਿੰਗ ਸਭ ਲੋਕ ਤੁਰੇ, ਮੈਂ ਵੀ ਕਿਸੇ ਵੇਲੇ WhatsApp ਆਪਣਾ ਫੇਸਬੁੱਕ 'ਤੇ ਲਾਈਵ ਹੋ ਜਾਂਦਾ, ਸੌਰੀ, ਆਮ ਸੌਰੀ।
ਜੀ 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 ਜੀ।
ਤੇ ਉਹ ਗੱਲ ਬੱਝਿਆ ਜਿਹਾ ਮਾਹੌਲ ਸੀ, I do not, ਮੈਂ ਵੀ ਉੱਥੇ ਬੱਝਿਆ ਜਿਹਾ ਮਹਿਸੂਸ ਕੀਤਾ।
ਹੂੰ
ਔਰ ਕੈਮਰੇ ਦੇ ਅੱਗੇ I was not very comfortable from inside.
ਹੂੰ
ਬਾਹਰੋਂ ਲੋਕਾਂ ਨੂੰ ਲੱਗਦਾ ਹੋਵੇ ਨਾ ਲੱਗਦਾ ਹੋਵੇ ਅਲੱਗ ਗੱਲ ਹੈ, ਲੇਕਿਨ ਜਦੋਂ ਇੱਥੇ ਜਲੰਧਰ ਸਾਰਾ ਕੁਝ ਤਿਆਰ ਹੋ ਗਿਆ, ਸੈਟਅਪ ਤਾਂ ਸਟੂਡੀਓ ਤਾਂ ਚੱਲ ਪਿਆ ਸੀ, ਟਾਵਰ ਨਹੀਂ ਸੀ ਰੈਡੀ ਅਜੇ।
ਜੀ।
ਜੂਨ 81 ਦੀ ਗੱਲ ਹੈ।
ਹੂੰ
ਵਨਸ ਜਦੋਂ ਉੱਥੋਂ ਸ਼ਿਫਟ ਕੀਤੇ ਨਾ ਇੱਥੇ, ਉਹਦੇ ਬਾਅਦ ਫਿਰ ਆਪਾਂ ਨੂੰ ਬਹੁਤ ਮਜ਼ਾ ਆਉਣ ਲੱਗ ਪਿਆ। ਫਿਰ I felt very comfortable in front of the camera also.
ਹੂੰ
ਫਿਰ ABC ਵਿੱਚ ਬਾਹਰ ਵੀ ਜਾਣਾ ਸ਼ੁਰੂ ਕਰਤਾ ਫੀਲਡ ਵਿੱਚ।
ਜੀ।